ਭਾਜਪਾ ਭਜਾਓ, ਭਾਜਪਾ ਹਰਾਓ, ਭਾਜਪਾ ਭਜਾਓ, ਭਾਜਪਾ ਹਰਾਓ। ਭਾਰਤੀ ਜਨਤਾ ਪਾਰਟੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲੋਕ ਵਿਰੋਧੀ ਨੀਤੀਆਂ ਲਾਗੂ ਕਰਨ ਵਾਲੀ ਬੀਜੇਪੀ ਆਰਐਸਐਸ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲੋਕ ਵਿਰੋਧੀ ਨੀਤੀਆਂ ਲਾਗੂ ਕਰਨ ਵਾਲੀ ਬੀਜੇਪੀ ਆਰਐਸਐਸ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਭਾਜਪਾ ਭਜਾਓ, ਭਾਜਪਾ ਹਰਾਓ, ਭਾਜਪਾ ਭਜਾਓ, ਭਾਜਪਾ ਹਰਾਓ, ਭਾਜਪਾ ਭਜਾਓ, ਭਾਜਪਾ ਹਰਾਓ, ਭਾਜਪਾ ਭਜਾਓ, ਭਾਜਪਾ ਹਰਾਓ, ਭਾਜਪਾ ਭਜਾਓ, ਭਾਜਪਾ ਹਰਾਓ।
ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਵੱਲੋਂ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੋਕਾਂ ਨੂੰ ਸੰਬੋਧਨ ਕੀਤਾ, ਪਿੰਡ 'ਚ ਮਾਰਚ ਕੀਤਾ ਕਿ ਭਾਜਪਾ ਦੇ ਕਿਸੇ ਵੀ ਲੀਡਰ ਨੂੰ ਪਿੰਡ ਦੀਪ ਸਿੰਘ ਵਾਲਾ ਵਿੱਚ ਨਹੀਂ ਵੜਨ ਦਿੱਤਾ ਜਾਊਗਾ। ਜੇ ਕੋਈ ਆਊਗਾ ਤੇ ਉਹਨਾਂ ਨੂੰ ਸਵਾਲ ਜਵਾਬ ਨਹੀਂ ਕੀਤੇ ਜਾਣਗੇ, ਉਹਨਾਂ ਨੂੰ ਪਿੰਡ ਦੇ ਵਿੱਚੋਂ ਭਜਾਇਆ ਜਾਊਗਾ। ਸਵਾਲ ਜਵਾਬ ਸਿਰਫ ਦੂਸਰੀਆਂ ਪਾਰਟੀਆਂ ਨੂੰ ਕੀਤੇ ਜਾਣਗੇ, ਕਿਉਂਕਿ ਜਿਹੜੀ ਮੋਦੀ ਦੀ ਸਰਕਾਰ ਆ ਜਾਂ ਮੋਦੀ ਆ, ਮੋਦੀ ਔਰੰਗਜ਼ੇਬ ਦਾ ਦੂਸਰਾ ਰੂਪ ਬਣਿਆ ਹੋਇਆ ਹੈ। ਇਸ ਕਰਕੇ ਅਸੀਂ ਨਹੀਂ ਚਾਹੁੰਦੇਗੇ ਕਿ ਔਰੰਗਜ਼ੇਬ ਦੇ ਵਾਰਸ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਆਉਣ। ਮੋਦੀ ਇਸ ਮੁਲਕ ਦੇ ਸੰਵਿਧਾਨ ਨੂੰ ਖਤਮ ਕਰਕੇ ਮਨੂ ਸਮ੍ਰਿਤੀ ਇਸ ਮੁਲਕ 'ਚ ਲਾਗੂ ਕਰਨੀ ਚਾਹੁੰਦਾ, ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦਾ ਹੈਗਾ ਔਰ ਇਸ ਮੁਲਕ ਦੀਆਂ ਘੱਟ ਗਿਣਤੀਆਂ, ਦਲਤਾਂ, ਹੋਰ ਸਾਰੇ ਵਖਰੇਵੇਂ ਵਾਲੇ ਲੋਕਾਂ ਨੂੰ ਕੁਚਲਣਾ ਜਿਹੜਾ ਹੈਗਾ ਉਹ ਚਾਹੁੰਦਾ। ਔਰ ਇਹਨਾਂ ਦਿਨਾਂ 'ਚ ਤੁਸੀਂ ਇਹਨਾਂ ਦੀ ਬੋਲਬਾਣੀ ਦੇਖੋ, ਜਿਵੇਂ ਦਿੱਲੀ ਮੋਰਚੇ ਵੇਲੇ ਕਿਸਾਨਾਂ ਨੂੰ ਗਾਲਾਂ ਕੱਢਦੇ ਰਹੇ, ਇੰਨੇ ਕਿਸਾਨ ਸ਼ਹੀਦ ਹੋਏ, ਜਿਵੇਂ ਹੁਣ ਦਿੱਲੀ ਜਾਂਦੇ ਕਿਸਾਨਾਂ ਤੇ ਗੋਲੀਆਂ ਵਰ੍ਹਾਈਆਂ, ਸ਼ੁਭ ਕਰਮ ਨੂੰ ਸ਼ਹੀਦ ਕੀਤਾ, ਸੈਂਕੜੇ ਲੋਕਾਂ ਨੂੰ ਜ਼ਖਮੀ ਕੀਤਾ। ਹੰਸਰਾਜ ਹੰਸੇ ਕਹਿ ਰਿਹਾ ਕਿ 750 ਬੰਦਾ ਮਰਵਾ ਕੇ ਇਹ ਭੰਗੜੇ ਪਾਉਂਦੇ ਆਏ ਆ, ਇਹ ਸਾਡੇ ਸ਼ਹੀਦਾਂ ਦੀ ਖਿੱਲੀ ਉਡਾ ਰਿਹਾ। ਹੌਬੀ ਧਾਲੀਵਾਲ ਦਾ ਇੱਕ ਲੀਡਰ ਹੌਬੀ ਆ ਕਿ ਸ਼ਾਇਦ ਟੌਮੀ ਆ, ਉਹ ਟੌਮੀ ਇਹ ਕਹਿ ਰਿਹਾ ਸੀਗਾ ਕਿ ਦਿੱਲੀ ਅੰਦੋਲਨ ਜਿਹੜਾ ਸੀ ਉਹ ਜਿੱਤ ਨਹੀਂ ਸੀ, ਸਾਡੀ ਬੇਵਕੂਫੀ ਸੀ। ਇਤਿਹਾਸਕ ਅੰਦੋਲਨ ਦੀ ਜਿੱਤ ਨੂੰ ਬੇਵਕੂਫੀ ਕਹਿ ਰਿਹਾ ਔਰ ਇਹ ਕਹਿ ਰਿਹਾ ਕਿ ਮੈਨੂੰ ਹਰ ਇੱਕ ਗਾਲ ਆਉਂਦੀ ਆ, ਤੇ ਉੱਪਰੋਂ ਕਹਿ ਰਿਹਾ ਕਿ ਸਾਡਾ ਜਮਹੂਰੀ ਹੱਕ ਆ ਪਿੰਡਾਂ 'ਚ ਜਾਣਾ। ਪਿੰਡਾਂ 'ਚ ਆ ਕੇ ਤੁਸੀਂ ਕਹੋ ਕਿ ਸਾਨੂੰ ਹਰ ਇੱਕ ਗਾਲ ਆਉਂਦੀ ਆ, ਗਾਲਾਂ ਕੱਢੋਗੇ? ਤੁਸੀਂ ਇਹ ਕਹੋਗੇ ਕਿ ਸਾਡੇ ਜਿਹੜੇ ਸ਼ਹੀਦ ਸੀ ਅਸੀਂ ਬੰਦੇ ਮਰਵਾ ਕੇ ਭੰਗੜੇ ਪਾਉਂਦੇ ਆਏ ਆ, ਇਹ ਗੱਲਾਂ ਕਰੋਗੇ ਸਾਨੂੰ? ਸਾਡੇ ਕਿਸਾਨ ਅੰਦੋਲਨ ਦੀ ਜਿੱਤ ਨੂੰ ਤੁਸੀਂ ਬੇਵਕੂਫੀ ਕਹੋਗੇ? ਇਹ ਗੱਲਾਂ ਸੁਣਨ ਵਾਸਤੇ ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਬੁਲਾਉਣਾਗਾ। ਇਸ ਕਰਕੇ ਤੁਹਾਨੂੰ ਉਸੇ ਤਰ੍ਹਾਂ ਦੜਾਇਆ ਜਾਊਗਾ ਜਿਵੇਂ ਅਵਾ ਜਿਵੇਂ ਅਵਾਰਾ ਗਾਵਾਂ ਨੂੰ ਕਣਕ ਦੇ ਵਿੱਚੋਂ ਭਜਾਈਦਾ ਹੈਗਾ। ਇਸ ਕਰਕੇ ਮਤ ਸਾਡੇ ਪਿੰਡਾਂ 'ਚ ਆਉਣ ਦੀ ਖੇਚਲ ਖੇਚਲ ਕਰਨਾ। ਅੱਜ ਅਸੀਂ ਇਹ ਮੁਹਿੰਮ ਦੀਪ ਸਿੰਘ ਵਾਲਾ ਤੋਂ ਸ਼ੁਰੂ ਕੀਤੀ ਆ, ਦੂਸਰੇ ਪਿੰਡਾਂ ਦੇ ਵਿੱਚ ਵੀ ਜਿਹੜਾ ਲੈ ਕੇ ਜਾਵਾਂਗੇ। ਇਸ ਮੋਦੀ ਸਰਕਾਰ ਨੂੰ ਸਿਰਫ ਤੇ ਸਿਰਫ ਕਾਰਪੋਰੇਟ ਦਾ ਜਿਹੜਾ ਹੈਗਾ ਉਹ ਹੀ ਖਿਆਲ ਹੈਗਾ। ਤੁਸੀਂ ਇਹ ਦੇਖੋ ਕਿ ਕਰੋਨਾ ਦੇ ਟੀਕੇ ਲਾ ਕੇ ਕਰੋੜਾਂ ਲੋਕਾਂ ਦੀ ਜਾਨ ਉਹਨੇ ਜੋਖਮ ਚ ਪਾਈ, ਜ਼ਬਰਦਸਤੀ ਟੀਕੇ ਲਾਏ, ਤੇ ਅੱਜ ਟੀਕੇ ਬਣਾਉਣ ਵਾਲੀ ਕੰਪਨੀ ਖੁਦ ਕਹਿ ਰਹੀ ਆ ਕਿ ਇਹਦੇ ਨਾਲ ਹਾਰਟ ਅਟੈਕ ਆ ਸਕਦਾ, ਯਾਨੀ ਕਿ ਬ੍ਰੇਨ ਹੈਮਰੇਜ ਹੋ ਸਕਦਾ, ਇਹ ਸਾਰਾ ਕੁਝ ਹੋ ਸਕਦਾ। ਗਊ ਰੱਖਿਆ ਦੇ ਨਾਂ ਤੇ ਕਤਲੇਆਮ ਕਰਦੇ ਰਹੇ ਔਰ ਗਊ ਦਾ ਮਾਸ ਵੇਚਣ ਵਾਲੀਆਂ ਕੰਪਨੀਆਂ ਤੋਂ ਮੋਟਾ ਚੰਦਾ ਜਿਹੜਾ ਭਾਜਪਾ ਨੇ ਇਲੈਕਟ੍ਰੋਲ ਬੌਂਡ ਦੇ ਰਾਹੀਂ ਜਿਹੜਾ ਲਿਆ। ਔਰ ਇਸ ਤਰ੍ਹਾਂ ਦੀ ਕਾਰਪੋਰੇਟ ਪੱਖੀ ਔਰ ਔਰੰਗਜ਼ੇਬ ਦੇ ਰੂਪ ਵਾਲੀ ਸਰਕਾਰ ਜਿਹੜੀ ਹੈ, ਜਿਸ ਤਰ੍ਹਾਂ ਦੀ ਪਾਰਟੀ ਆ, ਇਹਨੂੰ ਹਰਾਉਣਾ ਵੀ ਆ ਤੇ ਇਹਨੂੰ ਭਜਾਉਣਾ ਵੀ ਆ। ਇਸ ਕਰਕੇ ਅਸੀਂ ਮੁਹਿੰਮ ਦੀ ਸ਼ੁਰੂਆਤ ਅਸੀਂ ਨਗਰ ਦੀਪ ਸਿੰਘ ਵਾਲਾ ਤੋਂ ਅੱਜ ਜਿਹੜੀ ਹੈਗੀ ਆ ਉਹ ਕੀਤੀ ਆ।